ਦੱਸ ਕਰ ਜੀ।
ਮੇਰਾ ਨਾਮ ਵਿਨੋਦ ਜੈਨ, ਪ੍ਰਧਾਨ Ludhiana Hot Mix Plant Welfare Society। ਕਾਫੀ ਸਾਲਾਂ ਤੋਂ ਅਸੀਂ ਲੋਕ ਇਕੱਠੇ ਕੰਮ ਕਰ ਰਹੇ ਹਾਂ। ਇਹ ਟੈਂਡਰ ਸਿਸਟਮ ਹੁੰਦਾ, ਜਿਹੜੇ ਅਸੀਂ ਕੰਮ ਸੜਕਾਂ 'ਤੇ ਕਰਦੇ ਹਾਂ, ਲੁੱਕ ਦਾ ਕੰਮ ਕਰਦੇ ਹਾਂ। ਉਹਦੇ ਵਿੱਚ ਇਸੇ ਤਰ੍ਹਾਂ ਇੱਕ ਟੈਂਡਰ ਪਿਆ ਸੀ, ਮੋਗਾ ਸਾਈਡ 'ਤੇ ਪਿਆ ਸੀਗਾ। ਉਹ ਟੈਂਡਰ ਸਾਡੇ ਇੱਕ ਮੈਂਬਰ ਭਗਵਾਨ ਦਾਸ ਜੀ ਨੇ ਪਾਇਆ। 12 ਕਰੋੜ ਦਾ ਟੈਂਡਰ ਸੀ। ਪਰ ਜਿਹੜੇ ਕੁਝ ਲੋਕ ਗਲਤ ਇਸ ਸੰਸਥਾ ਵਿੱਚ ਆ ਚੁੱਕੇ ਨੇ, ਇਸ ਕੰਮ ਦੇ ਵਿੱਚ ਗੈਂਗਸਟਰ ਕਹਿ ਦਈਏ ਆਪਾਂ, ਗੈਂਗਸਟਰ ਟਾਈਪ ਵਰਗੇ ਲੋਕ ਇੱਥੇ ਆ ਚੁੱਕੇ ਨੇ। ਪੰਜਾਬ ਦੇ ਵਿੱਚ ਮੈਂ ਪਹਿਲੀ ਵਾਰ ਸੁਣਿਆ, ਕਿਉਂਕਿ ਹਜੇ ਨਵੀਂ ਨਵੀਂ ਐਂਟਰੀ ਹੈ। ਤੇ
ਯੂਪੀ ਬਿਹਾਰ 'ਚ ਹੁੰਦਾ ਸੀ ਇਹ ਪਹਿਲਾਂ ਜੀ, ਸੁਣਿਆ ਸੁਣਦੇ ਹੁੰਦੇ ਸੀ। ਇਹ ਪੰਜਾਬ 'ਚ ਪਹਿਲਾ ਕੇਸ ਹੈ ਜਿਹੜਾ ਇਸ ਤਰ੍ਹਾਂ ਦਾ ਕੇਸ ਹੈ।
ਇਹਦੇ ਵਿੱਚ ਕੀ ਹੈ, ਉਹਦੇ ਵਿੱਚ ਜਦੋਂ ਇਹ ਟੈਂਡਰ ਪਾਇਆ ਤਾਂ 20-25 ਲੋਕ ਮੇਰੇ ਦਫ਼ਤਰ ਵੀ ਆਏ। ਮੈਨੂੰ ਉਹਨੇ ਕਹਿੰਦੇ ਵੀ ਇਹ ਟੈਂਡਰ ਇਹਨਾਂ ਦਾ ਵਾਪਸ ਦਵਾਓ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਇਹ ਟੈਂਡਰ ਵਾਪਸ ਕਰਾਉਣ ਲਈ ਉਹਨਾਂ ਨੂੰ ਨਹੀਂ ਕਹਿ ਸਕਦਾ, ਕਿਉਂਕਿ ਇਹ ਡਿਸਟ੍ਰਿਕਟ ਲੁਧਿਆਣਾ ਦਾ ਮੈਂ ਪ੍ਰਧਾਨ ਹਾਂ।
ਤੁਹਾਨੂੰ ਫੋਨ ਆਇਆ ਸੀ ਕੋਈ ਜਾਂ ਤੁਹਾਨੂੰ ਕਿਹਦਾ ਸੁਨੇਹਾ ਲਗਾਇਆ ਗਿਆ?
ਮੇਰੇ ਕੋਲ ਪਹਿਲਾਂ ਇੱਕ ਫੋਨ ਆਇਆ, ਜਿਹੜਾ ਬਰਿੰਦਰ ਬਾਂਸਲ ਸੀ, ਉਸ ਦਾ ਟੈਲੀਫੋਨ ਆਇਆ ਕਿ ਮੇਰੇ ਕੁਝ ਬੰਦੇ ਤੁਹਾਡੇ ਕੋਲ ਆ ਰਹੇ ਨੇ, ਤੁਸੀਂ ਇਹਨੂੰ ਅਟੈਂਡ ਕਰ ਲਿਓ। ਐਕਚੁਅਲੀ ਜਦੋਂ ਮੈਂ ਬੰਦੇ ਦੇਖੇ ਤਾਂ ਮੈਂ ਕਿਹਾ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਤਾਂ ਹੈ ਹੀ ਨਹੀਂ। ਜੋ ਮੈਂ 20-25 ਬੰਦੇ ਸੀਗੇ, ਮੈਂ ਉਹਨਾਂ ਵਿੱਚੋਂ ਕਿਹਾ ਵੀ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਬੰਦਾ ਹੀ ਹੈ ਨਹੀਂ ਕੋਈ। ਤਾਂ ਉਹਨਾਂ ਨੇ ਕਿਹਾ ਜੀ ਇੱਕ ਵਿਕਾਸ ਸ਼ਰਮਾ ਹੈ, ਇਹਨੇ ਪਲਾਂਟ 2-3 ਸਾਲ ਪਹਿਲਾਂ ਲਾਇਆ ਵਾ ਅਤੇ ਇਹ ਉਹ ਕਹਿੰਦਾ ਜੀ ਸਾਰੇ ਕੰਮ ਮੈਂ ਬਣਦਾ, ਮੈਨੂੰ ਇਹਨਾਂ ਲੋਕਾਂ ਦਾ ਆਸ਼ੀਰਵਾਦ ਹੈ। ਇੱਕ ਤਰ੍ਹਾਂ ਦੀ ਧਮਕੀ, ਗੈਂਗਸਟਰ ਵਾਲੀ ਗੱਲ, ਇਹ ਕੰਮ ਅਸੀਂ ਬਣਦੇ ਹਾਂ, ਕੋਈ ਔਨਲਾਈਨ ਕੰਮ ਨਹੀਂ ਹੈ, ਜਿਹਨੂੰ ਕਵਾਂਗੇ ਪਾਊਗਾ, ਜਿਹਨੂੰ ਕਵਾਂਗੇ ਨਹੀਂ ਪਾਊਗਾ। ਉਸੇ ਸੰਬੰਧ ਦੇ ਵਿੱਚ ਭਗਵਾਨ ਦਾਸ ਦੇ ਬੇਟੇ ਨੂੰ ਅਟੈਕ ਕੀਤਾ। 5-6 ਬੰਦੇ ਆਏ, 2-2:30 ਵਜੇ ਦਾ ਟਾਈਮ ਸੀ, 17 ਤਰੀਕ ਦਾ ਟਾਈਮ ਸੀ। 17 ਤਰੀਕ ਨੂੰ 2-2:30 ਵਜੇ ਉਹ 5-6 ਬੰਦਿਆਂ ਨੇ ਇਸ ਮੁੰਡੇ ਦੇ ਉੱਪਰ ਅਟੈਕ ਕੀਤਾ ਰਾੜਾਂ ਦੇ ਨਾਲ, ਕਾਫੀ ਸੱਟ ਫੇਟ ਲੱਗੀਆਂ ਨੇ। ਇਮੀਡੀਏਟਲੀ ਉਹਨੂੰ ਅਪੋਲੋ ਹਸਪਤਾਲ 'ਤੇ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਪੁਲਿਸ ਨੇ ਬਹੁਤ ਤੇਜ਼ੀ ਨਾਲ, ਫੁਰਤੀ ਦੇ ਨਾਲ ਕੰਮ ਕੀਤਾ, ਕਿਉਂਕਿ ਜੇਕਰ ਅੱਜ ਦੇ ਹਾਲਾਤ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ, ਲਾਅ ਐਂਡ ਆਰਡਰ ਤਾਂ ਖਤਮ ਹੀ ਹੋ ਚੁੱਕਿਆ ਪੰਜਾਬ ਦੇ ਵਿੱਚ, ਰੋਜ਼ ਕੋਈ ਨਾ ਕੋਈ ਕਾਂਡ ਹੁੰਦਾ। ਇਹ ਇੱਕ ਬਹੁਤ ਵੱਡਾ ਕਾਂਡ ਸੀਗਾ। ਸੀਪੀ ਸਾਹਿਬ ਨੇ ਬੜੀ ਮਿਹਨਤ ਕਰਕੇ ਕੰਮ ਕੀਤਾ। ਸਾਨੂੰ ਲੱਗਿਆ ਕਿ ਇਹ ਸਾਰੇ ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਲੱਗਿਆ, ਸਾਡੀ ਮਦਦ ਕਰਕੇ ਇਹਨਾਂ ਨੂੰ ਸਜ਼ਾ ਦੇਊਗਾ, ਪਰ ਹੋਇਆ ਉਲਟ। ਅੱਜ ਇੱਕ ਬੰਦੇ ਨੂੰ ਜਿਹੜਾ ਕਿ ਮੇਨ ਬੰਦਾ ਸੀਗਾ, ਵਰਿੰਦਰ ਕੁਮਾਰ ਬਾਂਸਲ, FI ਦੇ ਵਿੱਚ 307 ਦਾ ਪਰਚਾ ਕੱਟਿਆ ਹੋਇਆ, ਹੋਰ ਵੀ 5-6 ਦਫਾ ਲੱਗੀਆਂ ਹੋਈਆਂ ਨੇ।
ਮੇਨ ਇੱਕ ਵਰਿੰਦਰ ਕੁਮਾਰ, FIR 'ਚ ਇੱਕ ਨੰਬਰ।
ਉਹਨੂੰ 50 ਦਾ ਬੌਂਡ ਭਰ ਕੇ ਪੁਲਿਸ ਨੇ ਛੱਡਤਾ।
SHO ਨੇ ਛੱਡਤਾ ਜੀ।
ਉਹ ਕਹਿੰਦੇ ਜੀ ਸਾਨੂੰ ਇਹਦੀ ਲੋੜ ਨਹੀਂ ਹੈਗੀ। ਜੇ ਇਹਦੀ ਲੋੜ ਹੀ ਨਹੀਂ ਹੈ, ਬਾਕੀ ਬੰਦੇ ਫੜੇ ਨਹੀਂ ਗਏ ਤੇ ਦੋ ਬੰਦੇ ਹੋਰ ਫੜੇ ਗਏ ਨੇ। ਜਿਹੜੇ ਬਾਕੀ ਜਿਹਨੇ ਅਟੈਕ ਕੀਤਾ ਉਹ ਬੰਦੇ ਨਹੀਂ ਫੜੇ, ਉਹ ਤਾਂ ਕਰਿੰਦੇ ਨੇ। ਇਹਨਾਂ ਦੇ ਪਿੱਛੇ ਬੰਦੇ ਕੌਣ ਹੈ? ਫੜਨਾ ਤਾਂ ਪੁਲਿਸ ਦਾ ਕੰਮ ਇਹ ਸੀ ਕਿ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਜਿਹਨਾਂ ਦੇ ਬੈਕ 'ਤੇ ਬੰਦੇ ਕੰਮ ਕਰ ਰਹੇ ਨੇ। ਇਹ ਤਾਂ ਕਰਿੰਦੇ ਨੇ 4-5 ਬੰਦੇ ਜਿਹਨਾਂ ਨੇ ਅਟੈਕ ਕੀਤਾ, ਦੋ ਫੜ ਲਏ।
ਕਿਹੜੀ ਜਗ੍ਹਾ ਤੇ?
ਹੈਂ?
ਇਹ ਪੋਲੋ ਹਸਪਤਾਲ ਬਿਲਕੁਲ ਸਾਹਮਣੇ, ਸ਼ੇਰਪੁਰ ਚੌਂਕ ਦੇ ਕੋਲੇ, ਦਿੱਲੀ ਰੋਡ ਤੇ ਹੈ।
ਸ਼ੇਰਪੁਰ ਚੌਕ ਦੇ ਦਿੱਲੀ ਰੋਡ ਤੇ ਹੈ।
ਉਹ ਦੁਕਾਨ ਹੈ ਉਹਨਾਂ ਦੀ, ਚਾਰਾਂ ਦੀ ਦੁਕਾਨ ਹੈ। ਦੁਕਾਨ ਚੋਂ ਬਾਹਰ ਨਿਕਲਿਆ, ਰੋਟੀ ਖਾਣ ਲਈ ਜਾਣਾ ਸੀ ਉਹਨੇ, 2-2:30 ਵਜੇ ਦਾ ਟਾਈਮ ਸੀਗਾ। ਅਫਸੋਸ ਇਸ ਚੀਜ਼ ਦਾ ਹੈ ਕਿ ਜੇਕਰ ਇਹ ਵਪਾਰੀ ਤਬਕਾ, ਚਾਹੇ ਉਹ ਠੇਕੇਦਾਰੀ ਕਰਦੇ ਨੇ ਜਾਂ ਬਾਕੀ ਵਪਾਰ ਕਰਦੇ ਆ, ਜੇ ਅਸੀਂ ਸੇਫ ਹੀ ਨਹੀਂ ਹੋਵਾਂਗੇ ਤਾਂ ਸਾਨੂੰ ਫਿਰ ਵਪਾਰ ਆਪਣਾ ਬੰਦ ਕਰਨਾ ਪਊਗਾ। ਕਿਉਂਕਿ ਸ਼ਰੇਆਮ ਸ਼ਰੇਆਮ ਕਿਸੇ ਕੋਲ ਅਟੈਕ ਕਰਨਾ, ਉਹਦੇ ਬਾਅਦ ਕੋਈ ਕਾਰਵਾਈ ਵੀ ਨਹੀਂ, ਇਹਦਾ ਮਤਲਬ ਬਿਪਤਾ ਸਾਨੂੰ, ਇੱਕ ਤਾਂ ਬਿਪਤਾ ਇਹ ਪੈ ਗਈ ਸਾਡੇ ਬੱਚੇ ਦੇ ਕੋਲ ਅਟੈਕ ਕਰਤਾ, ਦੂਜੀ ਬਿਪਤਾ ਇਹ ਪੈ ਗਈ ਹੁਣ ਕਾਰਵਾਈ ਕਿੱਦਾਂ ਕਰਨੀ ਹੈ।
ਸਭ ਕੁਛ ਹੈਗਾ ਜੀ।
ਇਹ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ, ਸਾਡਾ ਕੰਮ ਨਹੀਂ ਹੈ, ਪਰ ਭੱਜਣਾ ਸਾਨੂੰ ਪੈਂਦਾ।
ਸਾਰੀ ਗੱਲ ਦਾ ਹੁਣ ਤੁਹਾਨੂੰ ਜੈਨ ਸਾਹਿਬ ਨੇ ਦੱਸਿਆ, ਬਹੁਤ ਮੰਦਭਾਗੀ ਘਟਨਾ ਵਾ, ਬਹੁਤ ਕੜੇ ਸ਼ਬਦਾਂ 'ਚ ਮੈਂ ਨਿੰਦਾ ਕਰਦਾ ਹੈਗਾ। ਇਹ ਇਹੋ ਜਿਹਾ ਮਾੜਾ ਕੰਮ ਕੀਤਾ ਜਿਨ੍ਹਾਂ ਨੇ ਵੀ ਕੀਤਾ ਵਾ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਣੇ ਤੁਸੀਂ ਪੈਰਾਂ 'ਤੇ ਆਪ ਕੁਹਾੜੀ ਮਾਰਨੀ ਸ਼ੁਰੂ ਕਰ ਦਿੱਤੀ ਆ। ਇਹ ਅੱਜ ਜੋ ਤੁਸੀਂ ਕੰਮ ਇਹ ਅੱਜ ਸ਼ੁਰੂਆਤ ਕੀਤਾ ਹੈਗਾ, ਬਹੁਤ ਮਾੜਾ ਹੈਗਾ ਵਾ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਇੱਕ ਬੱਚੇ ਦੇ ਉੱਤੇ ਜਾਨਲੇਵਾ ਹਮਲਾ ਕਰਨਾ ਬਹੁਤ ਮਾੜਾ ਹੈਗਾ। ਔਰ ਇਹ ਜੋ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜੇ ਹੋਣ ਜਾ ਰਿਹਾ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਸਿੱਧ ਹੋਊਗਾ, ਕਿਉਂਕਿ ਇਹਦੇ ਨਤੀਜੇ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਨਿਕਲਣਗੇ। ਅਸੀਂ ਪੰਜਾਬ ਐਸੋਸੀਏਸ਼ਨ ਵੱਲੋਂ, ਮੈਂ ਜਨਰਲ ਸੈਕਟਰੀ ਹਾਂ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਵੀ ਸਾਡੇ ਨਾਲ ਖੜ੍ਹੇ ਨੇ Ludhiana ਐਸੋਸੀਏਸ਼ਨ, ਜੈਨ ਸਾਹਿਬ ਹੋਣੀ, ਭਗਵਾਨ ਦਾਸ ਹੋਣੀ, ਸਾਰੇ ਸਾਡੇ ਨਾਲ ਨੇ, ਸਾਡੇ ਮੈਂਬਰ ਨੇ ਪੰਜਾਬ ਦੇ ਵੀ। ਸੋ ਮੈਂ ਇੱਕ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਤੁਸੀਂ ਇੰਨੀ ਢਿੱਲ ਦੇ ਕੇ ਨਾ ਛੱਡੋ ਕਿ ਜਿਹੜਾ ਇਹ ਇਹਨਾਂ ਨੂੰ ਹੋਰ ਉਤਸ਼ਾਹ ਮਿਲੇ। ਇਹਨਾਂ ਨੂੰ ਪੂਰੀ ਸਖਤ ਕਾਰਵਾਈ ਕਾਨੂੰਨ ਮੁਤਾਬਕ ਕਰਨੀ ਚਾਹੀਦੀ ਹੈ। ਜੋ ਧਾਰਾਵਾਂ ਬਣੀਆਂ ਨੇ ਉਹਦਾ ਮੁਤਾਬਕ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਆ, ਨਾ ਕਿ ਜਿਹੜੇ ਲੋਕ ਹੋਰ ਵੀ ਸਾਡੇ ਐਸੋਸੀਏਸ਼ਨ ਦੇ ਮੈਂਬਰ ਆ, ਇਹਨਾਂ ਦੇ ਮਨ ਦੇ ਵਿੱਚ ਸਹਿਮ ਦਾ ਡਰ ਹੋਰ ਵੱਧ ਸਕਦਾ ਜੇ ਤੁਸੀਂ ਇਹਨਾਂ 'ਤੇ ਕੋਈ ਕਾਰਵਾਈ ਨਾ ਕੀਤੀ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਸੀਪੀ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ hot mix plant association Ludhiana ਨੇ ਫੈਸਲਾ ਕੀਤਾ ਵਾ ਵੀ ਅਗਰ ਇਹਨਾਂ ਦੀ ਹੱਕ ਰਸੀ ਨਾ ਹੋਈ ਭਗਵਾਨ ਦਾਸ ਹੋਣਾ ਦੀ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ, ਹੁਣ ਤਾਂ ਇਹਨਾਂ ਨੇ 4 ਦਿਨ ਦਾ ਕਾਲ ਅੱਜ ਲੈ ਲਈ ਹੈਗੀ ਆ ਵੀ ਅਸੀਂ 4 ਦਿਨ ਕੋਈ ਵੀ ਵਿਕਾਸ ਕਾਰਜ ਜਿਹੜੇ ਪੂਰੇ ਲੁਧਿਆਣੇ ਦੇ ਬੰਦ ਕਰਾਂਗੇ। ਉਸ ਤੋਂ ਅਗਲਾ ਪ੍ਰੋਗਰਾਮ ਇਹ ਉਲੀਕਣਗੇ। ਇਹ ਅਗਰ ਇਹਨਾਂ ਦੀ ਨਹੀਂ ਤਸੱਲੀ ਹੁੰਦੀ ਕਿਸੇ ਕਾਰਨ ਕਰਕੇ, ਸਾਨੂੰ ਪੰਜਾਬ ਨੂੰ ਜਦੋਂ ਕਾਲ ਕਰਨਗੇ, ਅਸੀਂ ਪੰਜਾਬ ਦੀ ਵੱਖਰੀ ਮੀਟਿੰਗ ਕਾਲ ਕਰਕੇ ਸਾਰੀ ਫਿਰ ਅਗਲੇ ਵਿਕਾਸ ਕਾਰਜ ਹੋ ਸਕਦਾ ਅਸੀਂ ਪੰਜਾਬ ਦੇ ਵੀ ਬੰਦ ਕਰ ਦਈਏ। ਤੇ ਇਹ ਮੈਂ ਚਾਹਾਂਗਾ ਵੀ ਇਹ ਪ੍ਰਸ਼ਾਸਨ ਨੂੰ ਔਰ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਸਾਡੇ ਵੱਲੋਂ ਇੱਕ ਪੁਰਜ਼ੋਰ ਬੇਨਤੀ ਆ ਵੀ ਦੇਖੋ, ਹੁਣ ਅੱਗੇ 3 ਸਾਲਾਂ ਬਾਅਦ ਹੁਣ ਕੰਮ ਵਿਕਾਸ ਚੱਲਣ ਲੱਗੇ ਆ, ਤੇ ਹੁਣ ਜੇ ਚੱਲਣ ਲੱਗੇ ਤਾਂ ਹੁਣੇ ਉਹਦੇ ਚੁੰਝਾਂ ਮਾਰਨ ਨੂੰ ਤੇ ਲੋਕ ਇੱਦਾਂ ਦੇ ਜਿਹੜੇ ਮਾੜੇ ਅਨਸਰ ਆ ਗਏ ਨੇ। ਸੋ ਇਸ ਕਰਕੇ ਸ਼ਾਂਤੀਪੂਰਵਕ ਵਿਕਾਸ ਕਰਨ ਲਈ ਪੰਜਾਬ ਦਾ ਇਹ ਬਹੁਤ ਅਤੀ ਜ਼ਰੂਰੀ ਧਿਆਨ ਦਿੱਤਾ ਜਾਵੇ। ਮੇਰੀ ਮਾਨ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਇਹੋ ਜਿਹੀ ਕੁਝ ਪੰਜਾਬ ਦੇ ਵਿੱਚ ਸੁਖਾਵਾਂ ਮਾਹੌਲ ਹੀ ਬਣਿਆ ਰਹੇ ਤਾਂ ਹੀ ਕੰਮ ਹੋ ਸਕਦੇ ਆ। ਜਿਵੇਂ ਜੈਨ ਸਾਹਿਬ ਨੇ ਦੱਸਿਆ ਵੀ ਇਹ ਕੋਈ ਕੰਮ ਫੀਲਡ ਦੇ ਵਿੱਚ ਹੋਣ ਵਾਲੇ ਹੈਗੇ, ਇਹ ਕੋਈ ਘਰਾਂ 'ਚ ਬੈਠ ਕੇ ਕੰਮ ਹੋਣ ਵਾਲੇ ਨਹੀਂ ਹੈਗੇ। ਫੀਲਡ ਦੇ ਵਿੱਚ ਜਾ ਕੇ ਬੜੇ ਫਿਜ਼ੀਕਲ ਵਰਕ ਨੇ ਔਰ ਬੜੀ ਮਿਹਨਤ ਲਗਨ ਨਾਲ ਕਰਦੇ ਆ। ਇਹ ਲੋਕਾਂ ਨੂੰ ਸੁਰੱਖਿਅਤ ਮਾਹੌਲ ਚਾਹੀਦਾ ਹੈਗਾ ਬਾਹਰ ਕੰਮ ਕਰਨ ਵਾਸਤੇ। ਇਸ ਕਰਕੇ ਬਹੁਤ ਵੱਡੀ ਤਰਾਸਦੀ ਹੈ ਇਸ ਗੱਲ ਦੀ ਇਸ ਵੇਲੇ ਵੀ ਪੰਜਾਬ 'ਚ ਜੇ ਵਿਕਾਸ ਚੱਲਣ ਜਾ ਰਿਹਾ ਵਾ, ਉਹ ਫਿਰ ਕਿਸੇ ਨਾ ਕਿਸੇ ਕਾਰਨ ਇਹਨੂੰ ਨਜ਼ਰ ਲੱਗਦੀ ਜਾ ਰਹੀ ਪੰਜਾਬ ਨੂੰ ਵੀ ਇਹੋ ਜਿਹੇ ਮਾੜੇ ਅਨਸਰ ਜਿਹੜੇ ਆ ਕੇ ਉਹ ਉਹਨੂੰ ਬੰਦ ਕਰਾਉਣ ਤੇ ਤੁਰੇ। ਬਹੁਤ ਧਿਆਨ ਦੇਣ ਯੋਗ ਆ। ਮਾਨ ਸਾਹਿਬ ਨੂੰ ਫਿਰ ਬੇਨਤੀ ਆ ਵੀ ਇਹਨਾਂ ਜੋ ਵੀ ਮਾੜੇ ਅਨਸਰ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਪੰਜਾਬ ਦਾ ਮਾਹੌਲ ਸੁਖਾਵਾਂ ਬਣਿਆ ਰਵੇ ਔਰ ਸਾਨੂੰ ਵੀ ਮਜਬੂਰਨ ਫਿਰ ਕੰਮ ਨਾ ਬੰਦ ਕਰਨੇ ਪੈਣ। ਅਸੀਂ ਪੂਰੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਇਹ ਜੀ ਸਾਡੀ ਬੇਨਤੀ।